ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Shahi Libaas ਦੇ ਵਿੱਚ। ਅੱਜ ਵਾਲੀ ਜੋ ਵੀਡੀਓ ਹੈ ਉਹ ਅਸੀਂ ਲੈ ਕੇ ਆਏ ਹਾਂ ਉਹ ਡਿਜ਼ਾਈਨ ਦੀ ਜੋ ਕਿ ਆਪਣਾ ਕਾਫੀ ਹੌਟ ਸੈਲਿੰਗ ਰਿਹਾ। ਸਭ ਨੂੰ ਹੀ ਉਹ ਡਿਜ਼ਾਈਨ ਬਹੁਤ ਪਸੰਦ ਆਇਆ। ਸੋ ਅਸੀਂ ਉਹ ਡਿਜ਼ਾਈਨ ਨੂੰ ਹੁਣ ਹੋਰ ਕਲਰਸ ਦੇ ਉੱਪਰ ਲੈ ਕੇ ਆਏ ਹਾਂ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਇਹੀ ਡਿਜ਼ਾਈਨ ਹੋਰ ਕਲਰਸ ਦੇ ਉੱਪਰ ਕਿੱਦਾਂ ਲੁੱਕ ਦੇ ਰਿਹਾ ਹੈ। ਸੋ ਇਹਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਪਸ਼ਮੀਨੇ ਦੇ ਉੱਪਰ ਵੀ ਲੈ ਕੇ ਆਵਾਂਗੇ ਜਲਦ ਹੀ। ਸੋ ਇਹ ਉਹੀ ਡਿਜ਼ਾਈਨ ਹੈ ਜੋ ਮੈਂ ਪ੍ਰੀਵੀਅਸ ਵੀਡੀਓ ਦੇ ਵਿੱਚ ਵੇਅਰ ਕੀਤਾ ਹੋਇਆ ਸੀ। ਸੋ ਇਸ ਨੂੰ ਆਪਾਂ ਇੱਦਾਂ ਸੈਲਫ ਦੇ ਖਾਦੀ ਦੇ ਡਿਜ਼ਾਈਨ ਕੱਪੜੇ ਦੇ ਉੱਪਰ ਆਪਾਂ ਰੈਡੀ ਕੀਤਾ। ਸੋ ਤੁਸੀਂ ਦੇਖ ਸਕਦੇ ਹੋ ਸਾਰਾ ਕਿੰਨਾ ਪਿਆਰਾ ਡਿਜ਼ਾਈਨ ਆ ਰਿਹਾ, ਲੁੱਕ ਬਹੁਤ ਸੋਹਣੀ ਆਈ ਹੈ। ਸੋ ਇਸ ਦੇ ਨਾਲ ਇੱਕ ਆਪਾਂ ਤੁਹਾਨੂੰ ਦੁਪੱਟੇ ਦੇ ਦੀ ਡਾਈ ਦਾ ਪੈਟਰਨ ਹੈ ਜੋ ਚੈੱਕ ਕਰਵਾਉਂਦੇ ਆ ਕਿ ਕਿੰਨੀ ਪਿਆਰੀ ਅਸੀਂ ਡਾਈ ਹੈ ਜੋ ਕੀਤੀ ਹੈ। ਸੋ ਡਾਈ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਆਊਗਾ। ਜੋ ਵੀ ਆਪਾਂ ਬੇਸ ਕਲਰ ਰੱਖ ਕੇ ਦੁਪੱਟੇ ਦਾ ਬੇਸ ਕਲਰ ਰੱਖਿਆ, ਜੋ ਵਿੱਚ ਆਪਣੇ thread work use thread use ਹੋਇਆ ਵਰਕ ਦੇ ਵਿੱਚ, ਉਸੇ ਹੀ ਕਲਰਸ ਤੇ ਆਪਾਂ ਆਪਾਂ ਯੂਜ਼ ਕੀਤੇ ਨੇ। ਸੋ ਇਹ ਫਸਟ ਆਊਗਾ। ਨੈਕਸਟ ਆਊਗਾ ਜੀ ਇਹ ਵਾਲਾ ਸ਼ੇਡ। ਸੂਟ ਦਾ ਕਲਰ ਵੀ ਬਹੁਤ ਪਿਆਰਾ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਥਰਡ ਸ਼ੇਡ ਹੈ ਜੋ ਮਾਊਸ ਕਲਰ ਦੇ ਵਿੱਚ ਆਊਗੀ। ਇਹਦਾ ਡਿਜ਼ਾਈਨ ਵੀ ਤੁਸੀਂ ਚੈੱਕ ਕਰਦੇ ਹੋ ਸਕਦੇ ਹੋ ਸਾਰਾ। ਜਿੱਦਾਂ ਅਸੀਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਔਰ ਇਸ ਦੀਆਂ ਬਾਜੂ ਵੀ ਉਨੀਆਂ ਹੀ ਹੈਵੀ ਨੇਗੀਆਂ, ਬਹੁਤ ਸੋਹਣੀਆਂ। ਇਸ ਦੀ ਸਲੀਵਸ ਦੇ ਉੱਪਰ ਕੰਮ ਆਊਗਾ, ਇਸ ਤਰ੍ਹਾਂ ਇਸ ਦੀ ਸਲੀਵਸ ਦੇ ਉੱਪਰ ਕੰਮ ਆਊਗਾ ਸਾਰੇ ਸੂਟਸ ਦੀ ਜੋ ਵੀ ਅਸੀਂ ਤੁਹਾਨੂੰ ਪਹਿਲਾਂ ਸ਼ੋਅ ਕੀਤੇ ਹੈ। ਸੋ ਬਹੁਤ ਹੀ ਪਿਆਰਾ ਇਹ ਡਿਜ਼ਾਈਨ, ਇਹ ਸਿੰਗਲ ਟਾਂਕੇ ਦਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਵਰਕ ਹੈ, ਬਿਲਕੁਲ ਬਰੀਕੀ ਦੇ ਵਿੱਚ ਵਰਕ ਆਊਗਾ। ਇੱਕ ਇਸ ਦੇ ਵਿੱਚ ਡਿਜ਼ਾਈਨ ਇਹ ਵਾਲਾ ਹੈ, ਸੇਮ ਹੀ ਇਸ ਦੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਚੈੱਕ ਕਰਵਾਇਆ ਹੈ ਉੱਦਾਂ ਹੀ ਇਸ ਦੀ ਸਲੀਵਸ ਦੇ ਉੱਪਰ ਵਰਕ ਆਊਗਾ। ਸੋ ਇਹਨਾਂ ਸਾਰੇ ਸੂਟਸ ਦੇ ਵਿੱਚੋਂ ਤੁਸੀਂ ਪਲੀਜ਼ ਆਪਣਾ ਸਕਰੀਨਸ਼ਾਟ ਪ੍ਰੋਪਰ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ, ਸੈਂਡ ਕਰ ਸਕਦੇ ਹੋ, WhatsApp ਤੇ ਵੀ ਕਰ ਸਕਦੇ ਹੋ, Instagram ਦੇ ਉੱਪਰ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਅਗਰ ਇਹੀ ਡਿਜ਼ਾਈਨ ਤੁਸੀਂ ਪਸ਼ਮੀਨੇ ਦੇ ਉੱਪਰ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਦੇ ਉੱਪਰ ਵੀ ਕਰਵਾ ਸਕਦੇ ਹੋ। ਸੋ ਇਸ ਦੇ ਨਾਲ ਤੁਸੀਂ ਦੁਪੱਟਾ ਜਿੱਦਾਂ ਅਸੀਂ ਤੁਹਾਨੂੰ ਸ਼ੋਅ ਕੀਤਾ ਹੈ ਉਹ ਵੀ ਤੁਸੀਂ ਡਾਈ ਕਰਵਾ ਕੇ ਸਾਡੇ ਤੋਂ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ ਸਾਡੇ ਤੇ। ਤੁਸੀਂ ਸੂਟ ਹੈ ਜੋ ਆਪਣਾ ਪ੍ਰੋਪਰ ਮੈਜ਼ਰਮੈਂਟਸ ਦੇ ਕੇ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ ਔਰ ਅਨਸਟਿਚ ਵੀ ਸੂਟ ਹੈ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। Thank you so much.